ਬੈੱਡ ਤੋਂ ਉੱਠ ਕੇ ਕੁਝ ਵੀ ਨਹੀਂ ਕਰ ਸਕਦਾ ਸੀ ਮੁੰਡਾ, ਫੇਰ ਵੀ ਕੁੜੀ ਨੇ ਕਰਵਾ ਲਿਆ ਵਿਆਹ। ਪਿਆਰ ਹੋਵੇ ਤਾਂ ਇਹੋ ਜਿਹਾ। ਤੁਸੀਂ ਦੇਖ ਰਹੇ ਹੋ sanjhi awaaz। ਅਕਸਰ ਹੀ ਮਾਪਿਓ ਵੱਲੋਂ ਆਪਣੇ ਬੱਚਿਆਂ ਦੇ ਵਿਆਹ ਲਈ ਜੀਵਨ ਸਾਥੀ ਬਹੁਤ ਹੀ ਦੇਖ ਪਰਖ ਕੇ ਚੁਣਿਆ ਜਾਂਦਾ ਏ, ਪਰ ਜਦੋਂ ਸੱਚੇ ਪਿਆਰ ਦੀ ਗੱਲ ਆਉਂਦੀ ਹੈ ਤਾਂ ਉੱਥੇ ਸਿਰਫ ਇੱਕ ਦੂਜੇ ਦਾ ਸਾਥ ਅਤੇ ਪਿਆਰ ਹੀ ਦੇਖਿਆ ਜਾਂਦਾ ਏ, ਜਿਸ ਦੀ ਕਿ ਇੱਕ ਵੀਡੀਓ ਬਹੁਤ ਹੀ ਵਾਇਰਲ ਹੋ ਰਹੀ ਹੈ। ਵੀਡੀਓ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਇੱਕ ਕੁੜੀ ਬੈੱਡ ਤੇ ਪਏ ਮੁੰਡੇ ਨਾਲ ਵਿਆਹ ਕਰਵਾ ਰਹੀ ਏ। ਦਰਅਸਲ ਇਹ ਮੁੰਡਾ ਤੇ ਕੁੜੀ ਪਹਿਲਾਂ ਤੋਂ ਹੀ ਇੱਕ ਦੂਜੇ ਨੂੰ ਜਾਣਦੇ ਸੀ, ਪਰ ਵਿਆਹ ਤੋਂ ਪਹਿਲਾਂ ਇਸ ਮੁੰਡੇ ਨੂੰ ਕੋਈ ਅਜਿਹੀ ਬਿਮਾਰੀ ਘੇਰ ਲੈਂਦੀ ਹੈ ਕਿ ਇਹ ਮੁੰਡਾ ਤੁਰ ਫਿਰ ਨਹੀਂ ਸਕਦਾ, ਜਿਸ ਕਾਰਨ ਇਹ ਸਿਰਫ ਬੈੱਡ ਤੇ ਹੀ ਪਿਆ ਰਹਿੰਦਾ ਏ। ਫਿਰ ਵੀ ਇਹ ਕੁੜੀ ਇਸੇ ਮੁੰਡੇ ਨਾਲ ਵਿਆਹ ਕਰਵਾਉਂਦੀ ਹੈ ਅਤੇ ਆਪਣੇ ਪਰਿਵਾਰ ਨੂੰ ਕਹਿੰਦੀ ਹੈ ਕਿ ਜੇਕਰ ਵਿਆਹ ਤੋਂ ਬਾਅਦ ਇਸ ਨੂੰ ਕੁਝ ਹੋ ਜਾਂਦਾ ਫਿਰ ਤੁਸੀਂ ਕੀ ਕਰ ਲੈਂਦੇ। ਸੋ ਤੁਹਾਡੇ ਇਸ ਲੜਕੀ ਦੀ ਸੋਚ ਬਾਰੇ ਕੀ ਵਿਚਾਰ ਨੇ, ਕਮੈਂਟਾਂ ਵਿੱਚ ਜ਼ਰੂਰ ਦਿਓ। ਇਸ ਵੀਡੀਓ ਨੂੰ ਅੱਗੇ ਸ਼ੇਅਰ ਕਰਕੇ ਹੋਰ ਵੀਡੀਓ ਦੇਖਣ ਦੇ ਲਈ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ।